ਹਾਂਜੀ ਖਾਲਸਾ ਜੀ, ਅੱਜ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ ਦੇ ਨਿਸ਼ਾਨ ਸਾਹਿਬ ਚੜਾਇਆ ਗਿਆ ਵਾ, ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਬਹੁਤ ਸੋਹਣਾ ਵਾਕ ਹੈ ਕਿ ਸਦਾ ਜਿੰਨਾ ਚਿਰ ਤੱਕ ਦੁਨੀਆ ਰਵੇਗੀ, ਓਨਾ ਚਿਰ ਤੱਕ ਕਲਗੀਆਂ ਵਾਲੇ ਪਾਤਸ਼ਾਹ ਦਾ ਪੰਥ ਦੇ ਨਿਸ਼ਾਨ ਜਿਹੜੇ ਨੇ ਉਹ ਝੁੱਲਦੇ ਰਹਿਣਗੇ। ਅੱਜ ਦਾ ਜਿਹੜਾ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦੀ ਪਵਿੱਤਰ ਧਰਤੀ ਤੇ, ਪਵਿੱਤਰ ਅਸਥਾਨਾਂ ਤੇ ਨਿਸ਼ਾਨ ਸਾਹਿਬ ਚੜ੍ਹਿਆ ਹੈ, ਉਹ ਚੜ੍ਹਿਆ ਹੈ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਅਸਥਾਨਾਂ ਤੇ, ਚਰਨ ਛੋਹ ਪ੍ਰਾਪਤ ਅਸਥਾਨਾਂ ਤੇ। ਮੈਂ ਸੰਖੇਪ ਜਿਹੀ ਬੇਨਤੀ ਕਰ ਦਿਆਂ, ਇਹ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਸਥਾਨ ਹੈ, ਜਦੋਂ ਦਿੱਲੀ ਤੋਂ ਚੰਦੂ ਨੂੰ ਨੱਥ ਪਾ ਕੇ ਪੰਜਾਬ ਦੀ ਧਰਤੀ ਨੂੰ ਲੈ ਕੇ ਆਏ ਸਨ, ਉਦੋਂ ਰਸਤੇ ਵਿੱਚ ਆਉਂਦਿਆਂ ਜਦੋਂ ਤਰਨਤਾਰਨ ਪਹੁੰਚੇ ਤੇ ਇੱਕ ਰਾਤ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਸਥਾਨ ਤੇ ਰਹੇ ਸਨ। ਇਸ ਕਰਕੇ ਚਰਨ ਛੋਹ ਪ੍ਰਾਪਤ ਹੋਣ ਕਰਕੇ ਸਥਾਨ, ਸੰਗਤਾਂ ਦੀ ਮੰਗ ਸੀ ਕਿ ਇੱਥੇ ਦੋ ਨਿਸ਼ਾਨ ਸਾਹਿਬ ਜਿਹੜੇ ਨੇ ਉਹ ਝੁੱਲਣੇ ਚਾਹੀਦੇ ਨੇ। ਜਿਵੇਂ ਗੁਰੂ ਸਾਹਿਬ ਜੀ ਨੇ ਦੋ ਕਿਰਪਾਨਾਂ ਪਹਿਨੀਆਂ ਮੀਰੀ ਤੇ ਪੀਰੀ ਦੀ, ਜਿਹਨੂੰ ਗੁਰੂ ਕੇ ਕਵੀਸ਼ਰਾਂ ਨੇ ਵੀ ਲਿਖਿਆ ਹੈ, ਦੋ ਤਲਵਾਰੀਂ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਉਹਦੇ ਭਾਵ ਨੂੰ ਲੈ ਕਰਕੇ, ਸਤਿਕਾਰ ਨੂੰ ਲੈ ਕੇ ਅੱਜ ਦੂਜਾ ਨਿਸ਼ਾਨ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨਾਂ ਤੇ ਚੜ੍ਹਿਆ ਏ, ਜਿਹਦਾ ਭਾਵ ਹੈ ਮੀਰੀ ਤੇ ਪੀਰੀ ਦੀ। ਤੇ ਗੁਰੂ ਕੀਆਂ ਸੰਗਤਾਂ ਨੇ ਬੜੇ ਲੰਮੇ ਸਮੇਂ ਤੋਂ ਇਹ ਮੰਗ ਰੱਖੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਇਹ ਜਿਹੜੀ ਸਾਰੀ ਸੇਵਾ ਏ, ਇਹ ਮਹਾਂਪੁਰਖ ਬਾਬਾ ਜਗਤਾਰ ਸਿੰਘ ਕਾਰ ਸੇਵਾ ਵਾਲੇ, ਜਿਨ੍ਹਾਂ ਦੇ ਵਿੱਚ ਬੜਾ ਵੱਡਾ ਉਦਮ ਹੈ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲਿਆਂ ਦਾ, ਕਿਉਂਕਿ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਨੰਨ ਪਿਆਰੇ ਸਿੱਖ ਬਾਬਾ ਬਿਧੀ ਚੰਦ ਜੀ ਦੇ ਜਾਨਸ਼ੀਨ ਨੇ, ਇਸ ਕਰਕੇ ਉਹ ਦਲ ਪੰਥ ਦੇ ਉਹਨਾਂ ਦਾ ਵੀ ਬੜਾ ਵੱਡਾ ਸਹਿਯੋਗ ਹੈ। ਸੋ ਇਸ ਕਰਕੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨਾਂ ਤੇ ਅੱਜ ਦੂਜਾ ਨਿਸ਼ਾਨ ਸਾਹਿਬ ਚੜ੍ਹਿਆ ਹੈ। ਗੁਰੂ ਕੀਆਂ ਸੰਗਤਾਂ ਨੇ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ ਨੇ, ਮਹਾਂਪੁਰਖਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਸੀਂ ਸਮੁੱਚੇ ਪ੍ਰਬੰਧ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਸਾਰੀਆਂ ਸੰਗਤਾਂ ਨੂੰ ਧੰਨਵਾਦ, ਜੀ ਆਇਆਂ ਤੇ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ, ਜਿਹੜੀਆਂ ਸੰਗਤਾਂ ਨੇ ਇਹ ਕਾਰਜ ਸੰਪੂਰਨ ਕੀਤਾ ਹੈ। ਸਾਰੀਆਂ ਸੰਗਤਾਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦਾਂ ਦੇ ਸਰਤਾਜ, ਪੰਜਵੇਂ ਪਿਤਾ, ਪੰਜਵੇਂ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਾਵਨ ਤੇ ਪਵਿੱਤਰ ਧਰਤੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਵਿਖੇ ਲੰਮੇ ਸਮੇਂ ਤੋਂ ਸਿੱਖ ਸੰਗਤ ਨੂੰ ਇੱਕ ਧੰਨ ਧੰਨ ਛੇਵੇਂ ਪਾਤਸ਼ਾਹ, ਛੇਵੇਂ ਨਾਨਕ, ਛੇਵੇਂ ਗੁਰੂ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪਾਵਨ ਤੇ ਪਵਿੱਤਰ ਸਥਾਨ ਗੁਰਦੁਆਰਾ ਮੰਜੀ ਸਾਹਿਬ ਵਿਖੇ ਜਿਸ ਤਰ੍ਹਾਂ ਹੋਰ ਗੁਰੂ ਅਰਜਨ ਸਾਹਿਬ ਜੀ ਦੇ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਬਾਰਾਂ ਦੇ ਉੱਤੇ ਇੱਕ ਮੀਰੀ ਦਾ, ਇੱਕ ਪੀਰੀ ਦਾ ਨਿਸ਼ਾਨ ਲੱਗੇ ਸੀਗੇ, ਆਪਣੇ ਪਰਕਰਮਾ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਵਿਖੇ ਸਿੱਖ ਸੰਗਤ ਦੀ ਬੜੇ ਚਿਰ ਦੀ ਭਾਵਨਾ ਸੀਗੀ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪ ਸਿਰ ਤੇ ਹੱਥ ਰੱਖ ਕੇ ਉਹਨਾਂ ਦੀ ਭਾਵਨਾ ਨੂੰ ਫਲ ਲਾਇਆ ਹੈ। ਅੱਜ ਸਾਰੀ ਹੀ ਸੰਗਤ ਦਾ ਬੜਾ ਚਾਅ ਸਤਿਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹਲਕੇ ਦੀ ਸੰਗਤ ਨਹੀਂ, ਹੋਰ ਦੂਰੋਂ ਦੂਰੋਂ ਆਈ ਸੰਗਤ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰਬਾਰ ਤੇ ਨਿਸ਼ਾਨ ਸਾਹਿਬ ਦੀ ਸੇਵਾ ਹੋਣ ਜਾ ਰਹੀ ਹੈ। ਇਸ ਨਿਸ਼ਾਨ ਸਾਹਿਬ ਦੀ ਸੇਵਾ ਜਿੱਥੇ ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਹੋਈ ਹੈ, ਉੱਥੇ ਸਾਰੇ ਹੀ ਮਾਈ ਭਾਈ ਸੰਗਤ ਦੇ ਨਾਲ ਹੋਈ ਹੈ। ਮੈਂ ਇਸ ਅੱਜ ਘੜੀ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਦੇ ਘਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਂ ਦੇ ਉੱਤੇ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਬਾਰ ਤੇ ਨਿਸ਼ਾਨ ਸਾਹਿਬ ਦੀ ਸੇਵਾ ਹੁੰਦੇ ਉਹਨਾਂ ਨੂੰ ਕੋਟਨ ਕੋਟ ਜਿੱਥੇ ਪ੍ਰਣਾਮ ਕਰਦਾ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ, ਉੱਥੇ ਸਿੱਖ ਸੰਗਤ ਨੂੰ ਵਧਾਈ ਦਿੰਦਾ ਹਾਂ। ਆਓ ਆਪਾਂ ਸਾਰੇ ਰਲ ਮਿਲ ਕੇ 2-4 ਮਿੰਟ ਤੱਕ ਨਿਸ਼ਾਨ ਸਾਹਿਬ ਦੇ ਬਿਲਕੁਲ ਮੁਕੰਮਲ ਤਿਆਰੀ ਹੈ। ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰਬਾਰ ਦੇ ਨਿਸ਼ਾਨ ਦੀ ਸੇਵਾ ਕਰੀਏ, ਖੁਸ਼ੀਆਂ ਲਈਏ। ਸਾਰਿਆਂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਇਸ ਘਰ ਤੇ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ।
ਚੱਲ ਚੱਲ।
ਸਾਰੇ ਆਪਾਂ ਪੰਜ ਵਾਰੀ ਸਤਿਨਾਮ ਵਾਹਿਗੁਰੂ ਦਾ ਜਾਪ ਕਰੀਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਾਬਾ ਜੀ, ਬਸ ਕਰੋ। ਮਾਫ਼ ਕਰੋ। ਇੱਕ ਨੇ ਤਾਂ ਆਪਾਂ ਆਵਾਜ਼ ਤੋਂ ਸੰਗਤ ਆਈ ਆ। ਆਰਾਮ ਨਾਲ, ਆਰਾਮ ਨਾਲ। ਆ ਸਲੋ ਵਾਲੇ ਖਿੱਚ ਕੇ ਰੱਖੋ। ਚੰਦ ਦੇ ਗੱਲ ਚੰਦ। ਵਾਰੀ ਸਲੋ ਵਾਲਾ ਖਿੱਚ ਕੇ ਰੱਖੋ। ਗਾਡਰ ਨਾਲ, ਗਾਡਰ ਨਾਲ ਮਾਰੇ ਨਾ, ਖਿੱਚੀ ਚਲੋ। ਚੰਦ ਕਿਲੋ ਢਿੱਲਾ ਕਰ।
ਹੈਪੀ ਬੈਗ ਨਾ ਆਵੇ ਵੀਰੋ, ਜ਼ੋਰ ਕਾ ਪੂਰਾ ਵੀਰ। ਨਾ ਜੈਕਾਰੇ ਲਾਓ, ਜੈਕਾਰੇ ਨਹੀਂ ਲਾਉਣੇ। ਜਾਂਦੇ ਕਿਲੋਮੀਟਰ ਲਗਾ ਰਹੇ ਪਿਛਾਂ ਨਾ ਵੀ ਆਉਂਦਾ ਕਰ, ਸੰਗਤ ਹੋਰ ਲਾ ਲਾ। ਔਰ ਇਸੇ ਕਿਲੋਮੀਟਰ ਖਿੱਚੋ, ਇਸੇ ਕਿਲੋਮੀਟਰ ਖਿੱਚੋ, ਜਾਂਦੇ ਕਿਲੋਮੀਟਰ ਲਗਾ ਕਰ। ਉਹ ਕਿਸ਼ਨ
ਮੈਨੇਜਰ ਸਾਹਿਬ ਜੀ, ਬੱਤੀ ਨਹੀਂ ਬੰਦ, ਦੋ ਵਾਰਾਂ ਕਰੰਟ ਪੈ ਗਿਆ ਤੁਹਾਨੂੰ ਆਖੀ ਜਾਂਦੇ।
ਸਰੋਵਰ ਵਾਲੇ ਪਿਛਾਂਹ ਹੋਇਓ, ਪਿਛਾਂਹ ਖਿੱਚ ਕੇ ਰੱਖੋ। ਜਾਂਦੇ ਕਿਲੋਮੀਟਰ ਲਗਾ ਜਾਂਦੇ ਵਜੀਰ ਮਗਰ ਸਜਾ ਹੁਣ ਦੇਖ ਲੈ ਆਪਣੀ। ਜਾਂਦੇ ਕਿਲੋਮੀਟਰ ਲਗਾ ਕਰ। ਆ ਖਿੱਚੋ, ਪਿਛਾਂਹ ਜਾਓ, ਪਿਛਾਂਹ ਜਾਓ, ਪਿਛਾਂਹ ਗਏ ਵੀ ਆਰਾਮ ਨਾਲ ਆ ਹੈਪੀ, ਹੌਲੀ ਹੌਲੀ। ਕਿੱਧਰ ਚੱਲਦਾ ਬਾਬਾ ਜੀ? ਕਾਲੇ ਮੈਂ ਉੱਥੇ ਖਲੋ ਤੂੰ, ਉੱਥੇ ਖਲੋ। ਆ ਸਰੋਵਰ ਵਾਲੇ ਖਿੱਚ ਕੇ ਰੱਖੋ। ਆ ਛੱਡੋ, ਛੱਡ ਦੋ, ਛੱਡ ਦੋ, ਪਰੇ ਪਰੇ ਕਰੋ, ਪਰੇ ਕਰੋ। ਥੋੜੇ ਸਰੋਵਰ ਵਾਲੇ ਪਿਛਾਂਹ ਜਾਓ ਮਾੜੇ ਮਾੜੇ। ਸਾਰਾ ਤੁਹਾਡੇ ਦੇ ਕੰਟਰੋਲ ਜੇ, ਤੁਸੀਂ ਰਸਾ ਢਿੱਲਾ ਨਹੀਂ ਕਰਨਾ ਔਰ ਰਸਾ ਢਿੱਲਾ ਨਾ ਕਰੋ, ਫੜ ਫੜ ਕੇ ਰੱਖੋ। ਹਾਂ, ਇਹਨੂੰ ਹੁਣ ਕਰੋ ਥੋੜਾ ਸਰੋਵਰ ਢਿੱਲਾ ਕਰੋ ਮਾੜਾ ਜਿਹਾ, ਥੋੜਾ ਕਰੋ ਢਿੱਲਾ। ਸ਼ਾਬਾਸ਼। ਇਹ ਰਸੇ ਫੜ ਕੇ ਰੱਖਣੇ ਜੇ, ਤਾਰਾਂ ਬੰਨਾਂਗੇ ਫਿਰ ਰਸੇ ਖਿਚਾਉਣੇ ਆਪਾਂ। ਵੀਰ ਜੀ, ਰਸਾ ਖੋਲੋ, ਮੈਂ ਰਸਾ ਖੋਲ ਦੋ ਬੜੇ ਸਾਈਡ ਤੇ ਹੋ। ਹੈਪੀ ਆ ਫਿਰ ਨਿੰਦਰ ਤਾਰ ਨਹੀਂ ਪਾਈ ਉੱਥੇ, ਨਿੰਦਰ ਤਾਰ ਪਾ ਦੇ।
ਨਿੰਦਰ ਤਾਰ ਪਾ, ਕੀ ਕਰਦਾ ਯਾਰ?
ਤਾਰ ਪਾ ਆਪਣੀ। ਖੋਲੋ। ਕਹਿੰਦਾ ਆਪਣੇ ਰਸਤੇ ਤੇ ਫੜ ਕੇ ਰੱਖਣੇ ਚੰਗਾ। ਮਿੰਟ ਦੋ ਲੱਗਣੇ ਆ, ਕਾਗਜ਼ ਤੇ ਤੋਂ ਸੇਵਾ ਕਰੋ। ਬਾਬਾ ਜੀ ਆਣੋ ਸਾਈਡ ਤੇ, ਸਾਈਡ ਤੇ ਮੜੇ, ਸਾਈਡ ਤੇ ਮੜੇ। ਆ ਥੱਲੇ ਥੱਲੇ।